Hello guys, welcome to my new vlog. ਮੇਰਾ ਅੱਜ ਦਾ ਪਹਿਲਾ ਵਲੌਗ ਆ ਤੇ ਅੱਜ ਆਪਾਂ ਤੁਹਾਨੂੰ ਆਪਣੇ ਕਬੂਤਰਾਂ ਵਾਲਾ ਖੁੱਡਾ ਸਾਫ਼ ਕਰਕੇ ਦਿਖਾਵਾਂਗੇ। ਕਈ ਦਿਨ ਹੋ ਗਏ ਆਪਾਂ ਖੁੱਡਾ ਨਹੀਂ ਕਬੂਤਰ ਵਾਲਾ ਸਾਫ਼ ਕੀਤਾ, ਕਿਉਂਕਿ ਆਪਣਾ ਟਾਈਮ ਨਹੀਂ ਲੱਗਾ। ਤੇ ਹੁਣ ਮੈਂ ਤੁਹਾਨੂੰ ਖੁੱਡੇ ਦੀ ਕੰਡੀਸ਼ਨ ਦਿਖਾ ਦਿੰਦਾ ਆ। ਤੇ ਹੁਣ ਜਮਾਂ ਹੀ ਬਿੱਠਾਂ ਨਾਲ ਭਰਿਆ ਪਿਆ ਆ, ਦੇਖੋ ਹੋਰ ਇਹ ਖਾਨਿਆਂ ਖੁੰਨੇ। ਹੁਣ ਆਹ ਤੁਸੀਂ ਕੰਡੀਸ਼ਨ ਦੇਖ ਚੁੱਕੇ ਆ। ਤੇ ਉਹ ਆਪਣੀ ਕਬੂਤਰੀ ਨੇ ਅੰਡੇ ਰੱਖੇ ਆ ਤੇ ਉਹ 'ਚੋਂ ਵੀ ਬਸ ਬੱਚੇ ਨਿਕਲਣ ਵਾਲੇ ਆ। ਤੇ ਜੇ ਤੁਸੀਂ ਇੱਦਾਂ ਹੀ ਸਪੋਰਟ ਕਰੋਗੇ ਤੇ ਮੈਂ ਡੇਲੀ ਵਲੌਗ ਵੀ ਪਾ ਦਿਆ ਕਰੂੰਗਾ। ਆਹ ਰਹੇ ਆਪਣੇ ਕਬੂਤਰ ਸਾਰੇ, ਬੱਚਾ ਬੈਠਾ ਉੱਪਰ ਛਤਰੀ ਤੇ, ਇੱਕ ਆਹ ਨਵਾਂ ਬੱਚਾ ਸੀਗਾ ਉਹ ਆ। ਤੇ ਬਸ ਹੁਣ ਦੇਖੋ ਤੁਸੀਂ, ਮੈਂ ਹੁਣ ਸਾਰੇ ਖੁੱਡੇ ਦੀ ਸਫਾਈ ਕਰਦਾ ਤੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਓ। ਹੁਣ ਪਹਿਲਾਂ ਤਾਂ ਆਪਾਂ ਸਾਰੇ ਕੌਲੀਆਂ ਕੂਲੀਆਂ ਭਾਂਡੇ ਭੁੰਡੇ ਸਾਰੇ ਚੱਕ ਕੇ ਬਾਹਰ ਰੱਖ ਦਿੰਦੇ ਆ। ਆਹ ਕਬੂਤਰ ਪਾਣੀ ਵੀ ਬਹੁਤ ਗੰਦਾ ਕਰਨ ਲੱਗ ਪਏ ਆ। ਪਹਿਲਾਂ ਮੈਂ ਇਹ 'ਚ ਪਾਉਂਦਾ ਸੀਗਾ ਗਰਮੀਆਂ 'ਚ, ਤੇ ਹੁਣ ਸਮਾਨ ਸਮੂਨ ਕੱਢ ਕੇ ਫੇਰ ਕਰਦੇ ਖੁੱਡਾ ਸਾਫ਼। ਡੰਡਾ ਵੀ ਕੱਢ ਲਈਏ। ਅੰਡੇ ਅੰਡੇ ਕਿੱਥੇ ਰੱਖੀਏ? ਅੰਡੇ ਹੋਏ ਇੱਥੇ ਰੱਖ ਦਿੰਦੇ ਆ। ਤੇ ਚਲੋ ਮੈਂ ਕਰਦਾ ਹੁਣ ਖੁੱਡਾ ਸਾਫ਼। ਤੇ ਆਹ ਆਪਾਂ ਹੁਣ ਮਿੱਟੀ ਬਾਬੇ ਉਹ ਬਾਹਰ ਕੱਢਤੀ ਆ, ਅੰਦਰੋਂ ਸਾਫ਼ ਕਰਤਾ। ਆਹ ਖਾਨਾ ਤੇ ਉਹ ਖਾਨਾ ਮੈਂ ਛੱਡਤਾ, ਉਹਦੇ ਵਿੱਚ ਬੱਚੇ ਪਲਦੇ ਆ ਤੇ ਅੰਡੇ ਉੱਥੋਂ ਚੱਕ ਕੇ ਮੈਂ ਉੱਥੇ ਰੱਖ ਦਿੰਦਾ ਆ। ਤੇ ਉਹ ਰਹੇ ਕਬੂਤਰ। ਤੇ ਆਹ ਹੁਣ ਮਿੱਟੀ ਚੱਕ ਕੇ ਬਸ ਸੱਟ ਕੇ ਆਉਂਦੇ ਆ। ਤੇ ਹੁਣ ਆਪਾਂ ਮਿੱਟੀ ਮੁੱਟੀ ਬਾਬੇ ਉਹ ਚੱਕ ਦਿੱਤੀ ਆ ਤੇ ਕਬੂਤਰ ਵੀ ਅੰਦਰ ਛੱਡ ਦਿੱਤੇ ਆ। ਤੇ ਆਹ ਦੇਖੋ ਹੁਣ ਕਬੂਤਰ ਵਗੈਰਾ ਛੱਡਤੇ ਆਪਾਂ ਅੰਦਰ। ਆ ਰਿਹਾ ਬੱਚਾ, ਇਹ ਤਾਂ ਖਾਨਾ ਮੈਂ ਸਾਫ਼ ਨਹੀਂ ਕੀਤਾ, ਬੱਚਾ ਇੱਧਰ ਉੱਧਰ ਕਬੂਤਰੀ ਅੰਡੇ ਰੱਖਣ ਵਾਲੀ ਆ। ਤਾਂ ਇੱਕ ਆਪਣੀ ਕਬੂਤਰੀ ਉੱਪਰ ਉੱਡ ਪਈ ਆ, ਉਹਨੂੰ ਤਾਰਨ ਲਈ ਆ ਥੱਲੇ ਛੱਡਿਆ ਆ।